ਦੋਸਤੋ, ਆਪਾਂ ਪੰਜਾਬੀ ਦੁਨੀਆ ਦੇ ਹਰ ਕੋਨੇ ਦੇ ਵਿੱਚ ਆ ਕੇ ਬਸੇ ਆ ਤੇ ਸਾਡੀ ਜਿਹੜੀ ਕਿਸੇ ਵੀ ਜਿੱਥੇ ਵੀ ਦੇਸ਼ ਦੇ ਵਿੱਚ ਅਸੀਂ ਜਾਂਦੇ ਆ, ਉੱਥੇ ਦੀ ਸਿਆਸਤ ਦੇ ਵਿੱਚ ਦਿਲਚਸਪੀ ਲੈਣਾ ਇਹ ਵੀ ਬੜੀ ਆਮ ਜਿਹੀ ਗੱਲ ਹੈ। ਤੇ ਕੈਨੇਡਾ ਤੇ ਅਮਰੀਕਾ ਜਾਂ ਇੰਗਲੈਂਡ ਤਾਂ ਇੱਦਾਂ ਦੇ ਮੁਲਕ ਨੇ ਕਿ ਜਿੱਥੇ ਕਹਿ ਲਓ ਕਿ ਪੰਜਾਬੀ ਜਿਹੜਾ ਬੜੇ ਮੋਹਰੀ ਭੂਮਿਕਾ ਦੇ ਵਿੱਚ ਹਮੇਸ਼ਾ ਹੀ ਰਹਿੰਦੇ ਨੇ। ਵੈਸੇ ਤਾਂ ਆਪਾਂ ਜਿੱਥੇ ਵੀ ਗੱਲ ਕਰੀਏ, ਸਾਡੇ ਜਿਹੜੀ ਪੰਜਾਬ ਦੀ ਸਿਆਸਤ ਆ ਉਹਦੇ ਵਿੱਚ ਵੀ ਕੋਈ ਦਿਨ ਐਸਾ ਚੜ੍ਹਦਾ ਜਿਸ ਦਿਨ ਕੋਈ ਦਿਲਚਸਪੀ ਨਾ ਹੋਵੇ। ਇੰਡੀਆ ਦੀ ਸਿਆਸਤ ਦੇ ਵਿੱਚ ਵੀ ਪ- ਪੰਜਾਬੀ ਜਿਹੜਾ ਹਮੇਸ਼ਾ ਹੀ ਕਿਸੇ ਨਾ ਕਿਸੇ ਤਰੀਕੇ ਨਾਲ ਐਕਟਿਵ ਰਹਿੰਦੇ ਨੇ। ਇੱਧਰ ਜੇਕਰ ਆਪਾਂ ਪਾਕਿਸਤਾਨ ਆ ਜਾਈਏ, ਉੱਥੇ ਦੇ ਵੀ ਜਿਹੜੇ ਸਿੰਧ ਵਾਲੇ ਲੋਕ ਨੇ, ਜਿਹੜੇ ਹੈਗੇ ਨੇ ਕਰਾਚੀ ਵਾਲੇ ਅਤੇ ਨਾਲ ਦੀ ਨਾਲ ਜਿਹੜੇ ਆ ਬਲੋਚਿਸਤਾਨ ਵਾਲੇ ਆ ਜਾਂ ਕੇ ਪੀ ਵਾਲੇ ਆ, ਉਹਨਾਂ ਦਾ ਵੀ ਇਹ ਗਿਲਾ ਸ਼ਿਕਵਾ ਹਮੇਸ਼ਾ ਹੀ ਰਹਿੰਦਾ ਕਿ ਯਾਰ ਪਾਕਿਸਤਾਨ ਪਾਕਿਸਤਾਨ ਦੀ ਜਿਹੜੀ ਸਿਆਸਤ ਨੂੰ ਕੰਟਰੋਲ ਤਾਂ ਪੰਜਾਬੀ ਹੀ ਕਰਦੇ ਆ। ਜਿਹੜੀ ਉੱਥੇ ਦੀ ਮਿਲਟਰੀ ਐਸਟੈਬਲਿਸ਼ਮੈਂਟ ਆ, ਉੱਥੇ ਵੀ ਮੰਨਿਆ ਜਾਂਦਾ ਕਿ ਮੇਨਲੀ ਜਿਹੜਾ ਪੰਜਾਬੀ ਜਿਹੜੇ ਲੋਕ ਨੇ ਉਹ ਉੱਥੇ ਦੀ ਜਿਹੜੀ ਐਸਟੈਬਲਿਸ਼ਮੈਂਟ ਦੀ ਪੋਲਿਟਿਕਸ ਆ ਉਹਨੂੰ ਵੀ ਮੋਸਟਲੀ ਕੰਟਰੋਲ ਉਹ ਹੀ ਕਰਦੇ ਨੇ। ਬਾਜਵਾ ਸਾਹਿਬ ਬੜੇ ਮਸ਼ਹੂਰ ਰਹੇ ਨੇ, ਜਿਨ੍ਹਾਂ ਨੇ ਸਿੱਧੂ ਸਾਹਿਬ ਨਾਲ ਜੱਫੀ ਪਾਈ ਸੀ ਤੇ ਜਿਹੜੇ ਬਾਜਵਾ ਹੁਣੀ ਪਹਿਲਾਂ ਆਰਮੀ ਚੀਫ ਸੀਗੇ ਜਾਂ ਹੁਣ ਵੀ ਲਗਾਤਾਰ ਚਲੋ ਉੱਥੇ ਚੱਲਦਾ ਰਹਿੰਦਾ ਐਸਟੈਬਲਿਸ਼ਮੈਂਟ ਦੀ ਜਿਹੜੀ ਪੋਲਿਟਿਕਸ ਹੈ ਉਹ ਵੀ ਲਗਾਤਾਰ ਉਹਦਾ ਜ਼ਿਕਰ ਹੁੰਦਾ ਰਹਿੰਦਾ। ਤੇ ਕੈਨੇਡਾ ਦੀ ਪੋਲਿਟਿਕਸ ਦੇ ਵਿੱਚ ਜਿਹੜੇ ਪੰਜਾਬੀ ਆ ਉਹਨਾਂ ਦਾ ਤਾਂ ਕਿਆ ਹੀ ਕਹਿਣਾ, ਬਹੁਤ ਵੱਡਾ ਜਿਹੜਾ ਸਿੱਧੇ ਅਸਿੱਧੇ ਰੂਪ ਦੇ ਵਿੱਚ ਹਮੇਸ਼ਾ ਜਿਹੜਾ ਕੈਨੇਡਾ ਦੀ ਪੋਲਿਟਿਕਸ ਨੂੰ ਪੰਜਾਬੀ ਪ੍ਰਭਾਵਿਤ ਕਰਦੇ ਨੇ। ਜਗਮੀਤ ਸਿੰਘ ਹੁਣੀ ਜਿਹੜੇ NDP ਪਾਰਟੀ ਦੇ ਲੀਡਰ ਨੇ, ਜਿਹੜੇ ਕਿ ਜੇਕਰ NDP ਜਿਹੜੀ ਆ ਚੋਣਾਂ ਜਿੱਤਦੀ ਆ ਤੇ ਉਹ ਪ੍ਰਧਾਨ ਮੰਤਰੀ ਹੋ ਸਕਦੇ ਆ ਕੈਨੇਡਾ ਦੇ। ਮਿਸਟਰ ਸਿੰਘ ਹੋਣਾਂ ਨੇ ਜੀ ਆ ਬੀਤੇ ਦੋ ਕੁ ਦਿਨਾਂ ਤੋਂ ਕਾਫੀ ਜਿਹੜਾ ਸਿਆਸੀ ਭੁਚਾਲ ਲਿਆਂਦਾ ਹੋਇਆ ਕੈਨੇਡਾ ਦੇ ਵਿੱਚ, ਚੰਗੀ ਭਲੀ ਚੱਲਦੀ justin trudeau ਦੀ ਸਰਕਾਰ ਨੂੰ ਜਿਹੜਾ ਅਨਸਰਟਨਟੀ ਦੇ ਵਿੱਚ ਪਾ ਦਿੱਤਾ। ਜਗਮੀਤ ਸਿੰਘ ਹੋਣਾਂ ਦੀ ਜਿਹੜੀ ਪਾਰਟੀ ਆ NDP, ਇਹਨਾਂ ਨੇ justin trudeau ਹੋਣਾਂ ਦੀ ਸਰਕਾਰ ਨੂੰ ਜਿਹੜਾ ਸੱਤਾ ਦੇ ਵਿੱਚ ਰੱਖਣ ਦੇ ਲਈ, ਉਹਨਾਂ ਨੂੰ ਸੱਤਾ ਦੇ ਉਹ ਕਾਬਜ ਰਹਿਣ, ਇਹਦੇ ਵਿੱਚ ਉਹਨਾਂ ਨੇ ਅਹਿਮ ਭੂਮਿਕਾ ਨਿਭਾਈ ਸੀ, ਕਿਉਂਕਿ ਉਹਨਾਂ ਦੇ ਕੋਲ ਲੋੜੀਂਦੀਆਂ ਸੀਟਾਂ ਨਹੀਂ ਸੀਗੀਆਂ, ਬਹੁਮਤ ਨਹੀਂ ਸੀ ਉਹਨਾਂ ਦੇ ਕੋਲ ਜਿਹੜਾ ਲਿਬਰਲ ਪਾਰਟੀ ਦੇ ਕੋਲ। ਸੋ ਇਹਨਾਂ ਦੋਵਾਂ ਧਿਰਾਂ ਦੇ ਵਿੱਚ ਜਿਹੜਾ ਸਮਝੌਤਾ ਹੋਇਆ ਸੀਗਾ ਉਹਨੂੰ ਸਪਲਾਈ ਤੇ ਕੌਨਫੀਡੈਂਸ ਦੇ ਵਜੋਂ ਜਾਣਿਆ ਜਾਂਦਾ, ਸਪਲਾਈ ਤੇ ਭਰੋਸੇ ਦੇ ਵਜੋਂ ਜਾਣਿਆ ਜਾਂਦਾ। ਸੋ NDP ਨੇ ਜਿਹੜਾ ਆਪਣੇ ਪ੍ਰਮੁੱਖ ਬਦਲੇ, ਜਿਹੜੇ ਉਹਨਾਂ ਦੇ ਪ੍ਰਮੁੱਖ ਮਸਲੇ ਸੀਗੇ ਉਹਨਾਂ ਦੇ ਬਦਲੇ ਉਹਨਾਂ ਨੇ justin trudeau ਨੂੰ ਜਿਹੜਾ ਕੌਨਫੀਡੈਂਸ ਦਿੱਤਾ ਸੀਗਾ ਜਾਂ justin trudeau ਦੀ ਪਾਰਟੀ ਦੀ ਜਿਹੜੀ ਆ ਸਪੋਰਟ ਕੀਤੀ ਸੀ ਤੇ ਲਗਾਤਾਰ ਜਿਹੜਾ ਸਪੋਰਟ ਕਰ ਵੀ ਰਹੇ ਸੀਗੇ। ਤੇ ਅਗਲੇ ਸਾਲ ਜਿਹੜਾ ਜਾ ਕੇ ਸਿਆਲਾਂ ਦੇ ਵਿੱਚ ਅਗਲੇ ਸਾਲ ਵੀਹ ਸੌ ਪੱਚੀ ਦੇ ਵਿੱਚ ਉੱਥੇ ਚੋਣਾਂ ਹੋਣੀਆਂ, ਜੇਕਰ ਸਹੀ ਟਾਈਮ ਨਾ ਹੁੰਦੀਆਂ। ਹੁਣ ਤਾਂ ਪਤਾ ਨਹੀਂ, ਜੇਕਰ ਨੋ ਕੌਨਫੀਡੈਂਸ ਹੋ ਜਾਂਦਾ ਤੇ justin trudeau ਉਹਨਾਂ ਦੀ ਸਰਕਾਰ ਜਿਹੜੀ ਆ ਜਾਂਦੀ ਰਹਿਣੀ ਆ, ਤਾਂ ਓਬਵੀਅਸਲੀ ਫਿਰ ਚੋਣਾਂ ਵੱਲ ਨੂੰ ਕਹਾਣੀ ਵਧੇ ਵੀ। ਤੇ ਇਸੇ ਕਰਕੇ ਜਿਹੜਾ ਇਹ ਇਹ ਜਦੋਂ ਹੁਣ ਇਹ ਘਟਨਾਕ੍ਰਮ ਵਾਪਰਿਆ, ਜਦੋਂ ਇੱਕ ਮੇਨ ਜਿਹੜਾ ਅਲਾਈ ਆ ਇੱਕ ਸੱਤਾਧਾਰੀ ਧਿਰ ਦਾ ਉਹ ਪਰੇ ਹੋ ਜਵੇ ਕਿਸੇ ਵੀ ਜਿਹੜਾ ਡੈਮੋਕ੍ਰੇਸੀ ਦੇ ਵਿੱਚ, ਤੇ ਓਬਵੀਅਸਲੀ ਜਿਹੜਾ ਕਹਾਣੀ ਚੋਣਾਂ ਵੱਲ ਨੂੰ ਜਾਣ ਦੀ ਕਹਿ ਲਓ ਕਿ ਸ਼ੁਰੂਆਤ ਤੇਜ਼ੀ ਨਾਲ ਹੋ ਜਾਂਦੀ ਹੈ। ਤੇ ਹੁਣ ਉੱਧਰ ਵੀ ਜਿਹੜਾ ਫੈਡਰਲ ਚੋਣਾਂ ਦੇ ਵੱਲ ਜਾਂ ਕੇਂਦਰੀ ਚੋਣਾਂ ਦੇ ਵੱਲ ਕਹਾਣੀ ਵਧਣੀ ਸ਼ੁਰੂ ਹੋ ਗਈ ਹੈ ਕੈਨੇਡਾ ਦੇ ਵਿੱਚ ਵੀ। ਹਾਲਾਂਕਿ ਇੱਥੇ ਇਹ ਜਿਹੜੀ ਇੰਟਰਸਟਿੰਗ ਗੱਲ ਇਹ ਹੈ ਬਈ ਜਗਮੀਤ ਸਿੰਘ ਹੁਣਾਂ ਨੇ ਕਿਹਾ ਕਿ ਅਸੀਂ ਇਹਨਾਂ ਤੋਂ ਸਮਰਥਨ ਤਾਂ ਵਾਪਸ ਲੈ ਲਿਆ, ਪਰ ਅਸੀਂ ਇਹਨਾਂ ਦੀ ਸਰਕਾਰ ਨਹੀਂ ਗਿਰਾਉਣੀ ਹਜੇ, ਕਿਉਂਕਿ ਜਿਹੜਾ ਮੈਂ ਰੋਇਟਰ ਤੇ ਪੜ੍ਹ ਰਿਹਾ ਸੀਗਾ ਕਿ ਜੇਕਰ ਇਹਨਾਂ ਦੇ ਖਿਲਾਫ ਨੋ ਕੌਨਫੀਡੈਂਸ ਮੋਸ਼ਨ ਆਉਂਦਾ ਤੇ ਜੇਕਰ ਇਹ ਅਬਸਟੇਨ ਕਰ ਜਾਂਦੇ ਆ NDP ਵਾਲੇ, ਤੇ ਉਹਨਾਂ ਦੀ ਸਰਕਾਰ ਬਰਕਰਾਰ ਰਹਿ ਸਕਦੀ ਹੈ justin trudeau ਉਹਨਾਂ ਦੀ, ਜਾਂ ਕਹਿ ਲਓ ਕਿ ਅਨਲੈਸ ਜੇਕਰ ਇਹ ਇਹਨਾਂ ਨੇ ਇਹ ਵੀ ਕਿਹਾ NDP ਦੇ ਵੱਲੋਂ ਜਾਂ ਜਗਮੀਤ ਸਿੰਘ ਉਹਨਾਂ ਨੇ ਕਿ ਅਸੀਂ ਇਹਨਾਂ ਦੀ ਸਰਕਾਰ ਗਿਰਾਉਣੀ ਨਹੀਂ, ਅਸੀਂ ਸਮੇਂ ਦੇ ਸਮੇਂ ਦੇਖਾਂਗੇ, ਮੌਕੇ ਦੇ ਹਿਸਾਬ ਦੇ ਨਾਲ ਚੱਲਾਂਗੇ ਕਿ ਅਸੀਂ ਕਿਹੜੇ ਬਿੱਲ ਤੇ ਸਮਰਥਨ ਕਰਨਾ, ਕਿਹੜੀ ਚੀਜ਼ ਤੇ ਸਮਰਥਨ ਨਹੀਂ ਕਰਨਾ। ਉਹ ਇਹਨੂੰ ਲੈ ਕੇ ਜਿਹੜਾ ਆਪੋਜੀਸ਼ਨ ਵਾਲੇ ਆ, ਕੰਜ਼ਰਵੇਟਿਵ ਪਾਰਟੀ ਦੀ ਇੱਕ ਲੀਡਰ ਨੂੰ ਮੈਂ ਹੁਣੇ ਹੀ ਸੁਣ ਰਿਹਾ ਸੀ ਇੱਕ ਡਿਬੇਟ ਦੇ ਵਿੱਚ, ਤੇ ਉਹਨਾਂ ਨੇ ਕਿਹਾ ਵੀ ਇਹ ਤਾਂ ਉਹੀ ਗੱਲ ਹੈ ਵੀ ਜਿਹੜਾ ਅਸੀਂ ਬ੍ਰੇਕਅਪ ਕਰ ਲਿਆ, ਵੀ ਮੁੰਡੇ ਕੁੜੀ ਨੇ ਬ੍ਰੇਕਅਪ ਕਰ ਲਿਆ, ਪਰ ਕਹਿੰਦੇ ਅਸੀਂ ਡੇਟਿੰਗ ਹਜੇ ਕਰੀ ਜਾਣੀ ਆ, ਵੀ ਅੱਡ ਵੀ ਹੋ ਗਏ ਨੇ ਤੇ ਮਿਲੀ ਵੀ ਜਾਣਾ, ਵੀ ਇੱਦਾਂ ਤਾਂ ਕਹਾਣੀ ਚੱਲਣੀ ਨਹੀਂ। ਵੀ ਜਗਮੀਤ ਸਿੰਘ ਜੀ ਜਾਂ ਤਾਂ ਤੁਸੀਂ ਪੂਰੀ ਤਰੀਕੇ ਨਾਲ ਪਰੇ ਹੋਵੋ। ਉਹਨਾਂ ਨੂੰ ਪੁੱਛਿਆ ਵੀ ਗਿਆ ਉੱਥੇ ਕੈਨੇਡਾ ਦੇ ਜਿਹੜੇ ਵਾਸੀ ਨੇ ਜਾਣਦੇ ਨੇ, ਪਾਵਰ ਪਲੇ ਉੱਥੇ ਕਾਫੀ ਜਿਹੜਾ ਵੇਖਿਆ ਜਾਂਦਾ ਪ੍ਰੋਗਰਾਮ, ਉਹਦੇ ਵਿੱਚ ਜਗਮੀਤ ਸਿੰਘ ਉਹਨਾਂ ਨੂੰ ਉਹਨਾਂ ਦੇ ਜਿਹੜੇ ਐਂਕਰ ਨੇ ਉਹਨੇ ਕੁੜੀ ਨੇ ਪੁੱਛਿਆ ਦੋ ਤਿੰਨ ਵਾਰ ਵੀ ਪਹਿਲਾਂ ਤਾਂ ਇਹ ਦੱਸੋ ਵੀ ਇੱਡੀ ਕਿਹੜੀ ਗੱਲ ਹੋ ਗਈ ਵੀ ਤੁਸੀਂ ਲੰਬੇ ਸਮੇਂ ਤੋਂ ਸਰਕਾਰ ਦੇ ਵਿੱਚ ਹੁਣੇ ਹੀ ਆ ਕੇ ਇੱਦਾਂ ਦੀ ਕਿਹੜੀ ਗੱਲ ਹੋਈ ਆ। ਹੁਣ ਜਗਮੀਤ ਸਿੰਘ ਨੇ ਕਿਹਾ ਕਿ ਇਹ ਦੇਖੋ ਜੀ, ਇਹ ਜਿਹੜੀ ਸਰਕਾਰ ਆ ਇਹ ਬਹੁਤ ਜ਼ਿਆਦਾ ਕਮਜ਼ੋਰ ਆ, ਇਹ ਕਾਰਪੋਰੇਟ ਨੂੰ ਜਿਹੜਾ ਨੱਥ ਨਹੀਂ ਪਾ ਸਕਦੀ, ਲੋਕਾਂ ਦੇ ਜਿਹੜੇ ਮਸਲੇ ਇਹ ਤੋਂ ਹੱਲ ਨਹੀਂ ਕਰ ਪਾ ਰਹੇ, ਇਹ ਇਹ ਤੋਂ ਹੱਲ ਨਹੀਂ ਹੋ ਪਾ ਰਿਹਾ। ਤੇ ਉਹ ਐਂਕਰ ਨੇ ਫਿਰ ਪੁੱਛਿਆ ਸਿੰਘ ਮਿਸਟਰ ਸਿੰਘ ਨੂੰ ਕਿ ਜੀ ਤੁਸੀਂ ਇਹ ਗੱਲਾਂ ਤਾਂ ਪਹਿਲਾਂ ਵੀ ਸੀ ਵੀ ਕੁਝ ਮਹੀਨੇ ਪਹਿਲਾਂ ਤੁਹਾਡੇ ਨਾਲ ਜਿਹੜੀ ਸਾਡੀ ਮੁਲਾਕਾਤ ਹੋਈ ਆ ਉਹਦੇ 'ਚ ਵੀ ਇਹ ਸਾਰੇ ਮਸਲੇ ਉਠਾਏ ਸੀ, ਤੇ ਹੁਣ ਕੀ ਸਪੈਸ਼ਲ ਹੋ ਗਿਆ? ਤੇ ਜਗਮੀਤ ਸਿੰਘ ਹੁਣੀ ਵੈਸੇ ਇਹਦਾ ਕੋਈ ਬਹੁਤ ਤਗੜਾ ਆਨਸਰ ਤਾਂ ਨਹੀਂ ਦੇ ਪਾਏ। ਉਹਨਾਂ ਨੇ ਇਹ ਗੱਲ ਕਹੀ ਕਿ ਜੀ ਅਸੀਂ ਆਪਣੇ ਜਿਹੜੇ ਸਾਡੇ ਮਸਲਿਆਂ ਦੇ ਉੱਤੇ ਅਸੀਂ ਸਰਕਾਰ ਦਾ ਸਮਰਥਨ ਕੀਤਾ ਸੀ ਵੀ ਅਸੀਂ ਉਹ ਮਸਲੇ ਹੱਲ ਕਰਵਾਏ ਆ, ਤੇ ਇਸ ਕਰਕੇ ਅਸੀਂ ਹੁਣ ਜਿਹੜਾ ਸਾਨੂੰ ਲੱਗਦਾ ਕਿ ਹੁਣ ਬਸ ਬਹੁਤ ਹੋ ਗਿਆ ਵੀ ਹੁਣ ਅਸੀਂ ਇਹਨਾਂ ਤੋਂ ਪਰੇ ਹੋ ਰਹੇ ਹਾਂ। ਤੇ ਫਿਰ ਉਹਨਾਂ ਨੂੰ ਇਹ ਵੀ ਪੁੱਛਿਆ ਗਿਆ ਫਿਰ ਜੇ ਪਰੇ ਹੋ ਰਿਹਾ ਤਾਂ ਚੰਗੀ ਤਰ੍ਹਾਂ ਹੋ, ਸਰਕਾਰ ਗਿਰਾ ਕੇ ਤਾਂ ਚੋਣਾਂ ਵੱਲ ਨੂੰ ਵਧੋ। ਤੇ ਉਹਨਾਂ ਨੇ ਕਿਹਾ ਜੀ ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ, ਅਸੀਂ ਹਜੇ ਚੋਣਾਂ ਵੱਲ ਨੂੰ ਨਹੀਂ ਜਾਣਾ ਚਾਹੁੰਦੇ, ਦੇਖਾਂਗੇ ਜੇ ਇਸ ਵਿਸ਼ੇ ਤੇ ਸਮਰਥਨ ਕਰਨਾ ਹੋਇਆ ਕਰ ਦੇਵਾਂਗੇ, ਨਹੀਂ ਕਰਨਾ ਹੋਇਆ ਨਾ ਕਰਾਂਗੇ। ਸੋ ਇਹਦੇ ਵਿੱਚ ਉਹਨਾਂ ਨੂੰ ਇਹ ਵੀ ਪੁੱਛਿਆ ਗਿਆ ਕਿ ਜਿੱਦਾਂ ਇਹ ਜਿਹੜੇ ਤੁਹਾਡੀ ਪਾਰਟੀ ਆ ਭਾਵ NDP ਦੀ ਜਿਹੜੀ ਸਥਿਤੀ ਮਾੜੀ ਹੋਈ ਆ, ਕਿ ਕੀ ਇਹ ਵੀ ਹੋ ਸਕਦਾ ਕਿ NDP ਨੂੰ ਕੋਈ ਹੋਰ ਲੀਡਰ ਮਿਲੇ ਜਾਂ ਕਿ ਤੁਹਾਡੀ ਪਾਰਟੀ ਦੇ ਵਿੱਚ ਕੋਈ ਇੱਦਾਂ ਦੀ ਕਹਾਣੀ ਹੋਣ ਜਾ ਰਹੀ ਆ? ਤੇ ਜਗਮੀਤ ਸਿੰਘ ਉਹਨਾਂ ਨੇ ਕਿਹਾ ਇੱਦਾਂ ਦੀ ਕੋਈ ਗੱਲ ਨਹੀਂ, ਅਗਲੀਆਂ ਚੋਣਾਂ ਦੇ ਲਈ ਅਸੀਂ ਪੂਰੀ ਤਰ੍ਹਾਂ ਤਿਆਰ ਹਾਂ, ਜਦੋਂ ਵੀ ਹੁੰਦੀਆਂ ਨੇ ਅਸੀਂ ਤਿਆਰ ਹਾਂ, ਤੇ ਮੈਂ ਜਿਹੜਾ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਹੋਵਾਂਗਾ ਕਿ ਮੈਂ ਹੀ ਆਪਣੀ ਪਾਰਟੀ ਨੂੰ ਮਤਲਬ ਕਿ NDP ਨੂੰ ਮੈਂ ਹੀ ਲੀਡ ਕਰਾਂਗਾ, ਇਹ ਜਗਮੀਤ ਸਿੰਘ ਉਹਨਾਂ ਦਾ ਕਹਿਣਾ। ਹੁਣ ਇਹਦੇ ਵਿੱਚ ਮੇਨ ਵਜ੍ਹਾ ਕੀ ਦੱਸੀ ਜਾ ਰਹੀ ਹੈ ਕਿ ਹੁਣੇ ਹੀ ਆ ਕੇ ਇਹਨਾਂ ਨੇ ਸਮਰਥਨ ਵਾਪਸ ਕਿਉਂ ਲਿਆ? ਇੱਕ ਤਾਂ ਸਾਲ ਸਵਾ ਕੁ ਰਹਿ ਗਿਆ ਤੇ ਓਬਵੀਅਸਲੀ ਇਹ ਪਾਰਟੀ ਹੈਗੀ ਹੈ ਜੀ, ਜੇਕਰ ਇਹ ਲਿਬਰਲ ਦੇ ਨਾਲ ਹੀ ਜੋੜ ਕੇ ਆਪਣੇ ਆਪ ਨੂੰ ਚੱਲਣਗੇ ਤਾਂ ਜਿਹੜੇ ਉੱਥੇ ਦੇ ਸਿਆਸੀ ਜਿਹੜੇ ਮਾਹਰ ਨੇ ਉਹਨਾਂ ਦਾ ਮੰਨਣਾ, ਜੋ ਕਿ ਸਹੀ ਵੀ ਆ, ਆਪਾਂ ਕਿਸੇ ਵੀ ਮੁਲਕ ਦੀ ਸਿਆਸਤ ਦੇਖੀਏ ਇੱਦਾਂ ਹੀ ਕੰਮ ਕਰਦੀ ਹੈ ਕਿਸੇ ਵੀ ਮੁਲਕ ਦੀ ਸਿਆਸਤ, ਵੀ ਜੇਕਰ ਉਹਦੇ ਨਾਲ ਹੀ ਜੋੜ ਕੇ ਚੱਲਣਗੇ ਤਾਂ ਆਪ ਚੋਣਾਂ ਦੇ ਵਿੱਚ ਭਾਗ ਕਿੱਦਾਂ ਲੈਣਗੇ? ਜਿੱਦਾਂ ਅਕਸਰ ਹੀ ਆਪਾਂ ਪੰਜਾਬ ਦੇ ਵਿੱਚ ਅਕਾਲੀ ਭਾਜਪਾ ਦੇ ਬਾਬਤ ਇਹ ਦੇਖਦੇ ਹਾਂ ਕਿ ਭਾਜਪਾ ਵਾਲੇ ਹਮੇਸ਼ਾ ਇਹ ਕਹਿੰਦੇ ਸੀ ਕਿ ਜੇਕਰ ਅਸੀਂ ਅਕਾਲੀਆਂ ਦਾ ਛੋਟਾ ਭਰਾ ਬਣ ਕੇ ਰਹਿਣਾ ਤਾਂ ਅਸੀਂ ਸਰਕਾਰ ਕਦੋਂ ਚਲਾਉਣੀ ਆ, ਅਸੀਂ ਮੁੱਖ ਮੰਤਰੀ ਕਦੋਂ ਬਣਾਂਗੇ। ਹੋਣਾ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਅਲਾਇੰਸ ਦੀਆਂ ਗੱਲਾਂ ਚੱਲਦੀਆਂ, ਤੇ ਉਹ ਚਲੋ ਹੁਣ ਉਹਨਾਂ ਦੀ ਸਥਿਤੀ ਇੱਦਾਂ ਦੀ ਆ ਗਈ ਹੈ ਕੇਜਰੀਵਾਲ ਸਾਹਿਬ ਉਹਨਾਂ ਦੀ, ਨਹੀਂ ਤਾਂ ਕਦੇ ਵੀ ਉਹ ਅਲਾਇੰਸ ਕਰਨ ਨੂੰ ਤਾਂ ਕਦੇ ਵੀ ਨਹੀਂ ਤਿਆਰ ਹੋਣਾ ਸੀ, ਕਿਉਂਕਿ ਉਹ ਤਾਂ ਆਪਣੇ ਆਪ ਨੂੰ ਇੱਕ ਤਰੀਕੇ ਨਾਲ ਕਾਂਗਰਸ ਦੇ ਬਦਲ ਵਜੋਂ ਤਿਆਰ ਕਰ ਰਹੇ ਸੀ। ਇਸੇ ਕਰਕੇ ਇਹਨਾਂ ਦੇ ਉੱਤੇ ਆਰ ਐਸ ਐਸ ਦੀ ਬੀ ਟੀਮ ਹੋਣ ਦਾ ਠੱਪਾ ਵੀ ਲੱਗਦਾ ਕਿ ਕਿਤੇ ਨਾ ਕਿਤੇ ਆਰ ਇਹਨਾਂ ਦੀਆਂ ਜਿਹੜੀਆਂ, ਜੇਕਰ ਤੁਸੀਂ ਦੇਖੋ ਜਦੋਂ ਬੀਜੇਪੀ ਕਹਿੰਦੀ ਹੈ one one nation one election ਜਾਂ ਹੋਰ ਕਈ ਗੱਲਾਂ ਤੇ, ਇਹ ਕਹਿੰਦੇ ਨਹੀਂ ਸਾਡੀ ਸਿਧਾਂਤਕ ਤੌਰ ਤੇ ਉਹ ਜਿਹੜਾ ਅਸੀਂ ਇਹਨਾਂ ਦੇ ਇਸ ਜਿਹੜਾ ਕਦਮ ਦੇ ਨਾਲ ਆ, ਪਰ ਇਹ ਸਮਾਂ ਗਲਤ ਚੂਜ਼ ਕਰ ਰਹੇ ਨੇ। ਸਿਧਾਂਤਕ ਤੌਰ ਤੇ ਇਹ ਪ੍ਰਵਾਨਤਾ ਦਿੰਦੇ ਨੇ ਜਿਹੜਾ ਇਹ ਇੱਕ ਸਿਵਲ ਕੋਡ ਨੂੰ ਵੀ ਜਿਹੜਾ ਨਾ ਉਹਨੂੰ ਵੀ ਸਿਧਾਂਤਕ ਤੌਰ ਤੇ ਸੰਦੀਪ ਪਾਠਕ ਉਹਨਾਂ ਨੇ ਕਿਹਾ ਸੀ ਬੀਤੇ ਦਿਨਾਂ ਦੇ ਵਿੱਚ ਕਿ ਅਸੀਂ ਸਹਿਮਤ ਹਾਂ ਬੀਜੇਪੀ ਦੇ ਨਾਲ। ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਦੋਂ ਅਲਾਇੰਸ ਹੁੰਦਾ ਤੇ ਫਿਰ ਆਬਵੀਅਸਲੀ ਹੁਣ ਕਿਉਂਕਿ ਆਮ ਆਦਮੀ ਪਾਰਟੀ ਦੀ ਸਥਿਤੀ ਬੜੀ ਡਾਵਾਂਡੋਲਤਾ ਵਾਲੀ ਆ ਪੰਜਾਬ ਨੂੰ ਛੱਡ ਕੇ ਬਾਕੀ ਜਗ੍ਹਾ ਤੇ, ਅਦਰਵਾਈਜ਼ ਇਹਨਾਂ ਨੇ ਕਦੇ ਵੀ ਅਲਾਇੰਸ ਨਹੀਂ ਸੀ ਕਰਨਾ, ਕਿਉਂਕਿ ਆਪਣੇ ਆਪ ਨੂੰ ਉਹਨਾਂ ਦੇ ਬਦਲ ਵਜੋਂ ਤਿਆਰ ਕਰ ਰਹੇ ਨੇ। ਇਸੇ ਤਰੀਕੇ ਨਾਲ ਜੇਕਰ ਹੁਣ ਲਿਬਰਲ ਪਾਰਟੀ ਦੇ ਨਾਲ ਹੀ ਜੁੜੇ ਰਹਿਣਗੇ ਜਗਮੀਤ ਸਿੰਘ ਹੋਣੀ ਜਾਂ NDP, ਉਹਨਾਂ ਜਿਹੜੇ ਉੱਥੇ ਦੇ ਸਿਆਸੀ ਮਾਹਰ ਆ ਉਹਨਾਂ ਨੂੰ ਵੀ ਲੱਗਦਾ ਵੀ NDP ਨੂੰ ਲੱਗਦਾ ਹੋਣਾ ਵੀ ਅਸੀਂ ਪ੍ਰਧਾਨ ਮੰਤਰੀ ਦੀ ਕੁਰਸੀ ਤੱਕ ਕਦੋਂ ਪਹੁੰਚਾਂਗੇ। ਤੇ ਵੈਸੇ ਵੀ ਇਹ ਜੀ ਕਿਹਾ ਜਾ ਰਿਹਾ ਕਿ ਇਹ ਨਾ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਦੋ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਤੇ ਉਹਦੇ ਚੱਲਦਿਆਂ ਇਹਨਾਂ ਨੇ ਕੋਸ਼ਿਸ਼ ਕੀਤੀ ਆ ਕਿ ਉਹਦੇ ਵਿੱਚ ਸਾਡੀ ਸਥਿਤੀ ਕੋਈ ਜ਼ਿਆਦਾ ਬੁਰੀ ਨਾ ਹੋ ਜਾਵੇ। ਇਹ ਜਿਹੜਾ ਮੌਂਟਰੀਅਲ ਤੇ ਵਿਨੀਪੈਗ ਦੇ ਵਿੱਚ ਸੋਲਾਂ ਸਤੰਬਰ ਨੂੰ ਦੋ ਜਿਹੜੀਆਂ ਜਿਮਨੀ ਚੋਣਾਂ ਹੋਣੀਆਂ ਵੀ ਉਹ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਇਹ ਕਦਮ ਚੁੱਕਿਆ। ਤੇ ਇਹ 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 ਜਿਹੜਾ ਬੀਬੀਸੀ ਤੇ ਮੈਂ ਦੇਖ ਰਿਹਾ, ਇਹ ਅਵੈਕਸ ਡੇਟਾ ਦੀ ਇੱਕ ਇਹਨਾਂ ਨੇ ਰਿਪੋਰਟ ਸਾਂਝੀ ਕੀਤੀ ਆ ਕਿ ਅਵੈਕਸ ਡੇਟਾ ਵੱਲੋਂ ਇੱਕ ਸਰਵੇਖਣ ਕਰਾਇਆ ਗਿਆ ਅਗਸਤ ਦੇ ਵਿੱਚ। ਇਹਦੇ ਅਨੁਸਾਰ ਕੈਨੇਡਾ ਦੇ ਵੋਟਰ ਜਿਹੜੇ ਮੁੱਖ ਵਿਰੋਧੀ ਧਿਰ ਆ ਕੰਜ਼ਰਵੇਟਿਵ ਨੂੰ, ਉਹਨੂੰ ਬਤਾਲੀ ਫੀਸਦ ਉਹਦੇ ਨਾਲ ਨੇ, ਲਿਬਰਲਸ ਦੇ ਨਾਲ ਪੱਚੀ ਫੀਸਦ ਨੇ ਤੇ NDP ਦੇ ਨਾਲ ਮਹਿਜ਼ ਅਠਾਰਾਂ ਫੀਸਦ ਨੇ। ਮਤਲਬ ਜਿਹੜਾ ਸਭ ਤੋਂ ਜ਼ਿਆਦਾ ਜੇਕਰ ਆਪਾਂ ਸਰਵੇ ਦੇ ਵਿੱਚ ਦੇਖੀਏ ਤਾਂ ਕੰਜ਼ਰਵੇਟਿਵ ਜਿਹੜੀ ਪਾਰਟੀ ਆ ਉੱਥੇ ਦੀ, ਜਿਹੜੀ ਇਸ ਸਮੇਂ ਮੁੱਖ ਆਪੋਜੀਸ਼ਨ ਪਾਰਟੀ ਆ, ਵੀ ਉਹਨਾਂ ਦੇ ਨਾਲ ਨੇ ਲੋਕ, ਬਤਾਲੀ ਫੀਸਦ ਉਹਨਾਂ ਦੇ ਨਾਲ ਨੇ, ਲਿਬਰਲਸ ਜਿਹੜੀ ਟਰੂਡੋ ਉਹਨਾਂ ਦੀ ਪਾਰਟੀ ਆ ਉਹਨਾਂ ਦੇ ਨਾਲ ਪੱਚੀ ਫੀਸਦ ਨੇ ਤੇ NDP ਦੇ ਨਾਲ ਅਠਾਰਾਂ ਫੀਸਦ ਨੇ। ਸੋ ਇਸ ਕਰਕੇ ਹੁਣ ਇਹਨਾਂ ਨੇ ਕੋਸ਼ਿਸ਼ ਕੀਤੀ ਆ ਜਗਮੀਤ ਸਿੰਘ ਹੁਣਾਂ ਨੇ, ਜੋ ਕਿ ਬਾਹਰੋਂ ਲੁਬੇ ਲਬਾਬ ਨਜ਼ਰ ਆ ਰਿਹਾ, ਕਿ ਇਹਨਾਂ ਨੇ ਕੋਸ਼ਿਸ਼ ਕੀਤੀ ਆ ਕਿ ਆਪਣੇ ਆਪ ਨੂੰ ਟਰੂਡੋ ਹੁਣਾਂ ਤੋਂ ਥੋੜ੍ਹਾ ਜਿਹਾ ਵੱਖ ਕਰਕੇ ਚੱਲ ਸਕਣ, ਤਾਂ ਕਿ ਜਿਹੜਾ ਗਾਂਹ ਦੀ ਇਹਨਾਂ ਦੀ ਜਿਹੜੀ ਪੋਲਿਟਿਕਸ ਆ ਉਹਦੇ ਵਿੱਚ ਇਹਨਾਂ ਦੇ ਲਈ ਆਸਾਨੀ ਹੋ ਸਕੇ, ਕਿ ਇਹਨਾਂ ਨੂੰ ਜਵਾਬ ਨਾ ਦੇਣੇ ਪੈਣ। ਮੁੱਕਦੀ ਗੱਲ ਤਾਂ ਇਹ ਆ ਨਾ ਵੀ ਜਦੋਂ ਹੁਣ ਗਾਹਾਂ ਚੋਣਾਂ ਦੇ ਵਿੱਚ ਜਾਣਾ ਤਾਂ ਫਿਰ ਲੋਕਾਂ ਨੇ ਸਵਾਲ ਤਾਂ ਪੁੱਛਣੇ ਹੀ ਆ ਕਿ ਭਾਈ ਤੁਸੀਂ ਸੱਤਾ ਦੇ ਵਿੱਚ ਰਹੇ ਹੋ ਤਾਂ ਕੰਮ ਕੀ ਕੀਤੇ ਆ, ਤੇ ਇਹ ਆਪਣੇ ਆਪ ਨੂੰ ਅੱਡ ਕਰ ਰਹੇ ਨੇ। ਆਪਾਂ ਸ਼ੁਰੂਆਤ ਦੇ ਵਿੱਚ ਪਾਕਿਸਤਾਨ ਦੀ ਪੋਲਿਟਿਕਸ ਦੀ ਗੱਲ ਕੀਤੀ ਸੀ ਤਾਂ ਉੱਥੇ ਜਿਹੜੇ ਪਾਕਿਸਤਾਨ ਪੀਪਲਸ ਪਾਰਟੀ ਵਾਲੇ ਆ ਨਾ, ਜਿਹੜੇ ਭੁੱਟੋ ਸਾਹਿਬ ਦੀ ਪਾਰਟੀ ਆ, ਹੁਣ ਤਾਂ ਚਲੋ ਉਹਨਾਂ ਦੇ ਜਿਹੜੇ ਗਾਹਾਂ ਦੋਹਤੇ ਨੇ ਆਪਣੇ ਜਿਹੜੇ ਜ਼ੁਲਫਿਕਾਰ ਅਲੀ ਭੁੱਟੋ ਸਾਹਿਬ ਦੇ, ਉਹਨਾਂ ਦੇ ਜਿਹੜੇ ਦੋਹਤੇ ਨੇ, ਵੈਸੇ ਜ਼ਰਦਾਰੀ ਸਾਹਿਬ ਜਿਹੜੇ ਪਾਰਟੀ ਦੇ ਪ੍ਰਧਾਨ ਨੇ, ਜਿਹੜੇ ਬੇਨਜ਼ੀਰ ਭੁੱਟੋ ਸਾਹਿਬ ਆ ਜਿਨ੍ਹਾਂ ਦੀ ਜਿਹੜੇ ਆ ਸ਼ਹੀਦ ਹੋ ਗਏ ਸੀ, ਉਹਨਾਂ ਦੇ ਜਿਹੜੇ ਹਸਬੈਂਡ ਨੇ ਸੋ ਉਹ ਜਿਹੜੇ ਆਸਫ ਅਲੀ ਜ਼ਰਦਾਰੀ ਨੇ, ਉਹ ਵੀ ਪਾਕਿਸਤਾਨੀ ਪੋਲਿਟਿਕਸ ਦੇ ਬੜੇ ਜਿਹੜੇ ਆ ਸ਼ਾਤਰ ਖਿਡਾਰੀਆਂ ਦੇ ਵਿੱਚੋਂ ਇੱਕ ਮੰਨੇ ਜਾਂਦੇ ਆ। ਉਹ ਇਸ ਵੇਲੇ ਰਾਸ਼ਟਰਪਤੀ ਨੇ। ਹੁਣ ਪਾਕਿਸਤਾਨ ਪੀਪਲਸ ਪਾਰਟੀ ਨੇ ਸਾਰੇ ਇਦਾਂ ਦੇ ਅਹੁਦੇ ਲਏ ਨੇ ਜਿਹੜੇ ਕਿ ਸੰਵਿਧਾਨਕ ਅਹੁਦੇ ਨੇ। ਉਹ ਸਰਕਾਰ ਦੇ ਵਿੱਚ ਸਿੱਧੇ ਤੌਰ ਤੇ ਸ਼ਾਮਲ ਨਹੀਂ ਹੋਏ, ਨਾ ਉਹਨਾਂ ਨੇ ਕੋਈ ਮੰਤਰੀ ਪਦ ਦਾ ਅਹੁਦਾ ਲਿਆ, ਨਾ ਕੋਈ ਜਿਹੜਾ ਵੱਡੀ ਸਰਕਾਰ ਦੇ ਵਿੱਚ ਭੂਮਿਕਾ ਲਈ, ਤੇ ਉਹ ਸਰਕਾਰ ਦੇ ਨਾਲ ਦੀ ਨਾਲ ਤਨਕੀਦ ਵੀ ਕਰਦੇ ਰਹਿੰਦੇ। ਹੁਣ ਲੋਕਾਂ ਨੂੰ ਲੱਗਦਾ ਵੀ ਇਦਾਂ ਹੋਣੀ ਆ, ਮੋਸਟਲੀ ਜਦੋਂ ਕਿਤੇ ਲਾਗੇ ਛਾਗੇ ਵੋਟਾਂ ਦਾ ਟਾਈਮ ਆਇਆ ਤੇ ਪੀਪਲਸ ਪਾਰਟੀ ਨੇ ਪਰੇ ਹੋ ਕੇ ਖੜ੍ਹ ਜਾਣਾ, ਦੇਖੋ ਜੀ ਅਸੀਂ ਇਹਨਾਂ ਨੂੰ ਬਾਹਰੋਂ ਸਮਰਥਨ ਦਿੱਤਾ ਸੀ, ਇਹਨਾਂ ਨੇ ਨਹੀਂ ਕੰਮ ਕੀਤਾ ਤੇ ਇਹਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ, ਸਾਡਾ ਕੋਈ ਲੈਣਾ ਦੇਣਾ ਨਹੀਂ, ਤੇ ਆਪਣੀ ਸਿਆਸਤ ਬਚਾਉਣ ਦੀ ਉਹ ਕੋਸ਼ਿਸ਼ ਕਰਨਗੇ। ਹਾਲਾਂਕਿ ਬਚਦੀ ਜਾਂ ਨਹੀਂ, ਉਹ ਪਾਕਿਸਤਾਨ ਦੀ ਪੋਲਿਟਿਕਸ ਇੱਕ ਹੋਰ ਹਿਸਾਬ ਨਾਲ ਚੱਲ ਰਹੀ ਆ। ਬਹੁਤੇ ਲੋਕਾਂ ਦਾ ਤਾਂ ਇਹ ਮੰਨਣਾ ਕਿ ਪੋਲਿਟਿਕਸ ਉੱਥੇ ਐਕਚੁਅਲੀ ਹੈ ਹੀ ਨਹੀਂ, ਜਮਹੂਰੀਅਤ ਹੈ ਹੀ ਨਹੀਂ, ਉੱਥੇ ਇੱਕ ਮਾਰਸ਼ਲ ਲਾਅ ਲੱਗਾ ਹੋਇਆ ਜਿਹੜਾ ਇੱਕ ਡੈਮੋਕ੍ਰੈਟਿਕ ਰੂਪ ਦੇ ਵਿੱਚ ਇੱਕ ਜਿਹੜਾ ਫੌਜ ਫੌਜੀਆਂ ਦੀ ਜਿਹੜੀ ਹਕੂਮਤ ਆ, ਮਾਰਸ਼ਲ ਲਾਅ ਆ, ਉਹ ਜਿਹੜਾ ਨਾਫਿਜ਼ ਕੀਤਾ ਹੋਇਆ। ਸੋ ਖੈਰ ਇਸੇ ਤਰੀਕੇ ਨਾਲ ਜਿਹੜਾ ਹੁਣ ਇਹ ਜਗਮੀਤ ਸਿੰਘ ਉਹਨਾਂ ਦੀ ਵੀ I think ਇਹ ਕੋਸ਼ਿਸ਼ ਇਹੀ ਆ ਕਿ ਕਿਤੇ ਨਾ ਕਿਤੇ ਆਪਣੇ ਆਪ ਨੂੰ justin trudeau ਹੋਣਾ ਤੋਂ ਜਾਂ ਜਿਹੜੀ ਲਿਬਰਲ ਪਾਰਟੀ ਆ ਉਹਦੇ ਤੋਂ ਵੱਖ ਕਰਕੇ ਆਪਣੀ ਆਵਾਮ ਦੇ ਵਿੱਚ ਪੇਸ਼ ਹੋਇਆ ਜਾਵੇ, ਤਾਂ ਕਿ ਅਗਾਂਹ ਜਦੋਂ ਵੋਟਾਂ ਹੋਣੀਆਂ, ਜਦੋਂ ਵੀ ਹੁੰਦੀਆਂ, ਵੈਸੇ ਤਾਂ ਟਾਈਮ ਤਾਂ ਅਗਲੇ ਸਾਲ ਹੈਗਾ, ਅਗਲੇ ਸਾਲ ਜਿਹੜਾ ਅਕਤੂਬਰ ਨਵੰਬਰ ਤੱਕ I think ਵੋਟਾਂ ਹੋਣੀਆਂ ਜਾ ਕੇ, ਜੇ ਜੇਕਰ ਸਮੇਂ 'ਤੇ ਹੁੰਦੀਆਂ, ਜੇਕਰ ਉਦੋਂ ਪਹਿਲਾਂ ਹੁੰਦੀਆਂ ਤਾਂ ਜਦੋਂ ਮਰਜ਼ੀ ਹੋ ਸਕਦੀਆਂ, ਵੀ ਤਦ ਤੱਕ ਜਿਹੜਾ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਉਹਨਾਂ ਦੀ ਵੀ ਦੁਬਾਰਾ ਆਪਣੀ ਜਿਹੜੀ ਛਵੀ ਆ ਬਿਹਤਰ ਕੀਤੀ ਜਾਵੇ, ਕਿਉਂਕਿ ਸਰਕਾਰ ਦੇ ਉੱਤੇ ਐਂਟੀ ਇਨਕੰਬੈਂਸੀ ਇਸ ਤਰੀਕੇ ਦੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਆਮ ਤੌਰ 'ਤੇ ਹੁੰਦੀਆਂ ਰਹਿੰਦੀਆਂ। ਸੋ ਇਹਨੂੰ ਲੈ ਕੇ ਜਿਹੜਾ ਬਾਕੀ ਖੈਰ ਬਹੁਤ ਸਾਰੇ ਮਸਲੇ ਨੇ, ਜਿਵੇਂ ਮੈਂ ਕਿਹਾ ਕਿ ਪੰਜਾਬ ਦੀ ਪੋਲਿਟਿਕਸ ਤਾਂ ਹਮੇਸ਼ਾ ਹੀ ਜਿਹੜੀ ਆ ਕੋਈ ਵੀ ਦਿਨ ਇੱਦਾਂ ਦਾ ਨਹੀਂ ਹੁੰਦਾ ਜਿੱਦਣ ਉਹਦੇ ਵਿੱਚ ਸਰਗਰਮੀਆਂ ਨਾ ਹੋਣ, ਤੇ ਪੰਜਾਬ ਦੀ ਪੋਲਿਟਿਕਸ ਨੂੰ ਤਾਂ ਗਿੱਦੜਬਾਹੇ ਨੇ ਹੀ ਐਸਾ ਪ੍ਰਭਾਵਿਤ ਕੀਤਾ ਹੋਇਆ ਵੀ ਕਿਆ ਹੀ ਬਾਤਾਂ। ਗਿੱਦੜਬਾਹੇ ਦੀ ਸੀਟ ਦੇ ਲਈ ਹੀ ਡਿੰਪੀ ਜਿਹੜੇ ਆਪਣੇ ਸਾਹਿਬ ਨੇ ਉਹਨਾਂ ਵਾਲਾ ਰੌਲਾ ਪਿਆ ਸਾਰਾ, ਤੇ ਉਹ ਜਿਹੜੇ ਆ ਉਹ ਚਲੇ ਗਏ ਇੱਧਰ, ਡਿੰਪੀ ਢਿੱਲੋਂ ਜਿਹੜੇ ਚਲੇ ਗਏ ਅਕਾਲੀ ਦਲ ਨੂੰ ਛੱਡ ਕੇ ਸੁਖਬੀਰ ਸਿੰਘ ਬਾਦਲ ਦੇ ਜਿਹੜਾ ਨੇੜਲੇ ਸਾਥੀਆਂ ਦੇ ਵਿੱਚੋਂ ਨਾਲ ਦੀ ਕੁਰਸੀ 'ਤੇ ਬਹਿਣ ਵਾਲੇ ਜਿਹੜੇ ਡਿੰਪੀ ਢਿੱਲੋਂ ਸੀ, ਉਹ ਉਹ ਛੱਡ ਕੇ ਸੁਖਬੀਰ ਬਾਦਲ ਨੂੰ ਤੇ ਭਗਵੰਤ ਮਾਨ ਦੇ ਗਲੇ ਲੱਗ ਗਏ। ਉੱਧਰੋਂ ਓਬਵੀਅਸਲੀ ਮਨਪ੍ਰੀਤ ਬਾਦਲ ਕਿਹਾ ਜਾ ਰਿਹਾ ਕਿ ਭਾਜਪਾ ਦੇ ਵੱਲੋਂ ਆ ਸਕਦੇ ਆ, ਕਾਂਗਰਸ ਨੇ ਤਾਂ ਅਕਾਲੀਆਂ ਨੇ ਤਾਂ ਚਲੋ ਆਪਣਾ ਕੋਈ ਨਾ ਕੋਈ ਉਮੀਦਵਾਰ ਦੇਣਾ ਹੀ ਆ। ਤੇ ਦੂਜੇ ਪਾਸਿਓਂ ਜਿਹੜੇ ਪੰਥਕ ਧੜਾ ਜਿਹੜਾ ਕਿ ਪੰਥਕ ਏਕਤਾ ਦੀ ਗੱਲ ਕਰਦਾ, ਹੁਣ ਪਤਾ ਨਹੀਂ ਉੱਥੇ ਬਾਗੀ ਅਕਾਲੀਆਂ ਨੇ ਵੀ ਕੋਈ ਆਪਣਾ ਜਿਹੜਾ ਆਗੂ ਦੇ ਦੇਣਾ ਗਾਹਾਂ, ਜਿਹੜੀ ਹਜੇ ਜਿਮਨੀ ਚੋਣ ਐਲਾਨੀ ਨਹੀਂ ਗਈ। ਤੇ ਤੁਸੀਂ ਨਾਂ ਦੇਖ ਲਓ, ਸੁਖਰਾਜ ਸਿੰਘ ਜਿਹੜੇ ਆ ਨਿਆਮੀ ਵਾਲੇ, ਇਹਦੇ ਨਾਲ ਨਾਲ ਜਿਹੜੇ ਆ ਉਹ ਆਪਣੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਜਿਹੜੇ ਭਾਈ ਭਗਵੰਤ ਸਿੰਘ ਹੁਣੀ ਆ, ਜਿਨ੍ਹਾਂ ਨੂੰ ਕਿ ਪ੍ਰਧਾਨ ਮੰਤਰੀ ਬਾਜੇਕੇ ਕਿਹਾ ਜਾਂਦਾ। ਤੇ ਅੱਜ ਇੱਕ ਅਜੀਬ ਜਿਹੜੀ ਡਿਵੈਲਪਮੈਂਟ ਹੋਈ ਆ, ਜਿਹੜੇ mandeep sidhu ਨੇ, ਬਾਈ ਦੀਪ ਸਿੱਧੂ ਉਹਨਾਂ ਦੇ ਭਰਾਤਾ ਨੇ ਜਿਹੜੇ, ਉਹਨਾਂ ਦਾ ਵੀ ਨਾਮ ਸਾਹਮਣੇ ਆ ਗਿਆ ਕਿ ਸ਼ਾਇਦ ਉਹ ਵੀ ਚੋਣ ਲੜ ਸਕਦੇ ਆ ਜਿਹੜੀ ਗਿੱਦੜਬਾਹੇ ਵਾਲੀ। ਤੇ ਹਾਲਾਂਕਿ ਮੀਡੀਆ ਦੇ ਵਿੱਚ ਹਜੇ ਕਿਆਸ ਰਾਈਆਂ ਨੇ, ਤੇ ਪਰ ਉਹਨਾਂ ਦੇ ਵੱਲੋਂ ਡਿਨਾਈ ਨਹੀਂ ਆਇਆ ਹਜੇ ਤੱਕ। ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਨਾਲ ਜਾਂ ਸਰਬਜੀਤ ਸਿੰਘ ਉਹਨਾਂ ਦੇ ਨਾਲ ਗੱਲ ਕਰਕੇ ਸਥਿਤੀ ਸਪਸ਼ਟ ਕਰਨਗੇ। ਸੋ ਸਾਡੇ ਤਾਂ ਜਿਵੇਂ ਮੈਂ ਕਿਹਾ ਕਿ ਵੋਟਾਂ ਦੇ ਵਿੱਚ ਹਜੇ ਗਿੱਦੜਬਾਹੇ ਨੇ ਬਹੁਤ ਕੁਝ ਪ੍ਰਭਾਵਿਤ ਕੀਤਾ ਹੋਇਆ। ਸੋ ਖੈਰ ਲਗਾਤਾਰ ਜਿਹੜਾ ਪੰਜਾਬ ਦੀ ਪੋਲਿਟਿਕਸ ਤੇ ਦੁਨੀਆ ਦੀ ਸਿਆਸਤ ਹੈ ਜਿਹੜੀ, ਉਹਦੇ ਬਾਬਤ ਤੁਹਾਡੇ ਨਾਲ ਜੁੜੇ ਰਵਾਂਗੇ। ਤੇ YouTube ਤੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ, TikTok ਤੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।